ਲੋਕ ਸਭਾ ਚੋਣਾਂ ਐਨ ਸਿਰ ਤੇ ਨੇ ਔਰ ਇਹਨਾਂ ਚੋਣਾਂ ਤੋਂ ਪਹਿਲਾਂ ਉਮੀਦਵਾਰਾਂ ਦੀ ਸੂਚੀ ਅਜੇ ਕਾਂਗਰਸ ਪਾਰਟੀ ਦੇ ਵੱਲੋਂ ਪੂਰਨ ਤੌਰ ਦੇ ਉੱਤੇ ਜਾਰੀ ਨਹੀਂ ਕੀਤੀ ਗਈ। ਹਾਲਾਂਕਿ ਅਜੇ ਵੀ ਇੱਕ ਦੁੱਕ ਪਾਰਟੀਆਂ ਬਾਕੀ ਨੇ ਤੇ ਉਹਨਾਂ ਦੇ ਵਿੱਚ ਕਾਂਗਰਸ ਵੀ ਸ਼ੁਮਾਰ ਹੈ, ਜਿਨ੍ਹਾਂ ਦੇ ਵੱਲੋਂ ਅਜੇ ਉਮੀਦਵਾਰਾਂ ਦੀ ਆਖਰੀ ਲਿਸਟ ਜਾਰੀ ਕਰਨੀ ਬਾਕੀ ਹੈ ਔਰ ਕਿਆਸਰਾਈਆਂ ਇਹ ਨੇ ਕਿ ਅੱਜ ਸ਼ਾਮ ਤੱਕ ਇਹ ਲਿਸਟ ਜਾਰੀ ਹੋ ਸਕਦੀ ਹੈ ਔਰ ਖਾਸ ਕਰਕੇ ਵੱਡੇ ਹਲਕਿਆਂ ਦੇ ਨਾਮ ਜਿਹੜੇ ਨੇ ਇਹਨਾਂ ਦੇ ਵਿੱਚ ਸ਼ਾਮਿਲ ਨੇ, ਜਿੱਥੋਂ ਹੁਣ ਉਮੀਦਵਾਰ ਐਲਾਨੇ ਜਾ ਸਕਦੇ ਨੇ। ਪਰ ਉਸੇ ਨੂੰ ਲੈ ਕੇ ਇੱਕ ਸੀਈਸੀ ਦੀ ਮੀਟਿੰਗ ਲੰਘੇ ਕੱਲ ਹੋਈ ਹੈ। ਇਹ ਸੀਈਸੀ ਦੀ ਮੀਟਿੰਗ ਜਿਹੜੀ ਹੋਈ ਹੈ ਦਿੱਲੀ ਦੇ ਵਿੱਚ ਹੋਈ ਹੈ, ਜਿਸ ਦੇ ਵਿੱਚ ਨਾ ਸਿਰਫ ਕਾਂਗਰਸ ਹਾਈਕਮਾਨ ਸ਼ਾਮਿਲ ਸੀ, ਯਾਨੀ ਕਿ ਸੋਨੀਆ ਗਾਂਧੀ, ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਸ਼ਾਮਿਲ ਸਨ, ਉੱਥੇ ਹੀ ਇਸ ਦੇ ਵਿੱਚ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਲੀਡਰ ਆਪੋਜੀਸ਼ਨ ਪ੍ਰਤਾਪ ਬਾਜਵਾ ਤੇ ਪੰਜਾਬ ਇੰਚਾਰਜ ਦੇਵੇਂਦਰ ਯਾਦਵ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਰਹਿੰਦੇ ਨੇ ਔਰ ਇਸ ਮੀਟਿੰਗ ਦੇ ਵਿੱਚ ਕਈ ਨਾਵਾਂ ਦੇ ਉੱਤੇ ਸਹਿਮਤੀ ਬਣਾਉਣ ਦਾ ਕੰਮ ਜਿਹੜਾ ਉਹ ਕੀਤਾ ਗਿਆ। ਪਰ ਇਹ ਸਹਿਮਤੀ ਇਸ ਹੱਦ ਤੱਕ ਨਹੀਂ ਬਣ ਸਕੀ ਕਿ ਫੌਰੀ ਤੌਰ ਦੇ ਉੱਤੇ ਸੂਚੀ ਜਾਰੀ ਕਰ ਦਿੱਤੀ ਜਾਵੇ। ਦੱਸਿਆ ਜਾ ਰਿਹਾ ਕਿ ਅੱਜ ਦੁਬਾਰਾ ਇਹ ਮੀਟਿੰਗ ਹੋਵੇਗੀ ਤੇ ਇਹ ਕਿਆਸ ਲੱਗ ਰਹੇ ਨੇ ਕਿ ਅੱਜ ਸ਼ਾਮ ਤੱਕ ਨਾਮ ਜਾਰੀ ਕਰ ਦਿੱਤੇ ਜਾਣ, ਪਰ ਕੁਝ ਨਾਮ ਇਹੋ ਜਿਹੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਕੀਤੀ ਜਾ ਰਹੀ ਹੈ। ਲੁਧਿਆਣੇ ਹਲਕੇ ਦੀ ਗੱਲ ਕੀਤੀ ਜਾ ਰਹੀ ਹੈ। ਲੁਧਿਆਣਾ ਇੱਕ ਵੱਡਾ ਹਲਕਾ ਆ ਔਰ ਇਸ ਹਲਕੇ ਤੋਂ ਕਾਂਗਰਸ ਕਿਹਨੂੰ ਉਮੀਦਵਾਰ ਉਤਾਰੇਗੀ? ਕਾਂਗਰਸ ਦਾ ਪੁਰਾਣਾ ਸਿਟਿੰਗ ਐਮਪੀ ਯਾਨੀ ਕਿ ਰਵਨੀਤ ਬਿੱਟੂ ਕਾਂਗਰਸ ਪਾਰਟੀ ਨੂੰ ਛੱਡ ਕੇ ਤੇ ਭਾਜਪਾ 'ਚ ਸ਼ਾਮਿਲ ਹੋ ਗਿਆ। ਭਾਜਪਾ ਨੇ ਪੈਂਦੀ ਸੱਟੇ ਉਮੀਦਵਾਰ ਐਲਾਨ ਦਿੱਤਾ। ਹੁਣ ਕਾਂਗਰਸ ਇਸ ਵੇਲੇ ਸ਼ਸ਼ੋਪੰਜ ਵਿੱਚ ਹੈ ਕਿ ਆਖਿਰ ਰਵਨੀਤ ਬਿੱਟੂ ਦੇ ਖਿਲਾਫ ਖੜਾ ਕਿਹਨੂੰ ਕੀਤਾ ਜਾਵੇ। ਉੱਥੇ ਚਰਚੇ ਜਿਹੜੇ ਨੇ ਭਾਰਤ ਭੂਸ਼ਣ ਆਸ਼ੂ ਦੇ ਡਟੇ ਹੋਏ ਸੀ, ਜੁਟੇ ਹੋਏ ਸੀ, ਜਿਸ ਦੇ ਵਿੱਚ ਚਰਚਾਵਾਂ ਸੀ ਕਿ ਭਾਰਤ ਭੂਸ਼ਣ ਆਸ਼ੂ ਨੂੰ ਰਵਨੀਤ ਬਿੱਟੂ ਦੇ ਖਿਲਾਫ ਖੜਿਆ ਕੀਤਾ ਜਾ ਸਕਦਾ। ਇਹਦੇ ਉੱਤੇ ਅਜੇ ਤੱਕ ਵੀ ਕੋਈ ਨਿਖੇਧੀ ਨਹੀਂ ਕੀਤੀ ਗਈ, ਪਰ ਇਸ ਸੀਟ ਤੋਂ ਇੱਕ ਹੋਰ ਨਾਮ ਸਾਹਮਣੇ ਆ ਰਿਹਾ। ਆਪ ਪੀਪੀਸੀਸੀ ਪ੍ਰਧਾਨ ਇਸ ਸੀਟ ਤੋਂ ਉਤਰ ਸਕਦੇ ਨੇ, ਇਹਦੀਆਂ ਚਰਚਾਵਾਂ ਹੁਣ ਵੱਧ ਗਈਆਂ ਨੇ। ਦਰਅਸਲ ਅਮਰਿੰਦਰ ਸਿੰਘ ਰਾਜਾ ਵੜਿੰਗ ਪੀਪੀਸੀਸੀ ਪ੍ਰਧਾਨ ਨੇ ਔਰ ਲੰਘੇ ਕੱਲ ਸੀਈਸੀ ਦੀ ਮੀਟਿੰਗ ਦੇ ਵਿੱਚ ਸ਼ਾਮਿਲ ਵੀ ਸਨ। ਉਸ ਤੋਂ ਬਾਅਦ ਅਚਾਨਕ ਇਹ ਕਿਆਸਰਾਈਆਂ ਤੇਜ਼ ਹੋ ਗਈਆਂ ਨੇ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣਾ ਸੀਟ ਤੋਂ ਚੋਣ ਲੜ ਸਕਦੇ ਨੇ। ਇਸ ਤੋਂ ਪਹਿਲਾਂ ਬਠਿੰਡਾ ਸੀਟ ਦੇ ਚਰਚੇ ਸੀ, ਬਠਿੰਡਾ ਸੀਟ ਤੋਂ ਲੜ ਵੀ ਚੁੱਕੇ ਆ, ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਉਸ ਤੋਂ ਬਾਅਦ ਹੁਣ ਅੰਮ੍ਰਿਤਾ ਵੜਿੰਗ ਜਿਹੜੇ ਉਹਨਾਂ ਦੇ ਧਰਮ ਪਤਨੀ ਨੇ, ਉਹਨਾਂ ਦੇ ਚਰਚੇ ਚੱਲ ਰਹੇ ਸੀ ਕਿ ਉਹ ਇਸ ਸੀਟ ਤੋਂ ਉਮੀਦਵਾਰੀ ਕਰ ਸਕਦੇ ਨੇ, ਪਰ ਅੰਤ ਦੇ ਵਿੱਚ ਜੀਤ ਮਹਿੰਦਰ ਸਿੱਧੂ ਨੂੰ ਲੈ ਆਉਂਦਾ ਗਿਆ। ਖੈਰ, ਉਦੋਂ ਇਹ ਸਮਝ ਆ ਗਿਆ ਸੀ ਕਿ ਹੁਣ ਵੜਿੰਗ ਪਰਿਵਾਰ ਚੋਣਾਂ ਦੇ ਵਿੱਚ ਨਹੀਂ ਆਵੇਗਾ, ਇਹਨਾਂ ਘੱਟੋ ਘੱਟ ਐਮਪੀ ਦੀਆਂ ਚੋਣਾਂ ਦੇ ਵਿੱਚ ਨਹੀਂ ਆਵੇਗਾ, ਜਿਸ ਤੋਂ ਬਾਅਦ ਹੁਣ ਇਸ ਉੱਤੋਂ ਦੁਬਾਰਾ ਪਰਦਾ ਉੱਠਿਆ ਤੇ ਕਿਆਸਰਾਈਆਂ ਹੁਣ ਹੋਰ ਤੇਜ਼ ਹੋ ਗਈਆਂ ਨੇ ਕਿ ਵੜਿੰਗ ਪਰਿਵਾਰ ਹੁਣ ਲੁਧਿਆਣਾ ਸੀਟ ਤੋਂ ਬਾਜ਼ੀ ਅਜਮਾ ਸਕਦਾ ਆ, ਪਰ ਇੱਥੇ ਭਾਰਤ ਭੂਸ਼ਣ ਆਸ਼ੂ ਦਾ ਨਾਮ ਵੀ ਚੱਲਦਾ ਪਿਆ। ਜੇ ਰਾਜਾ ਵੜਿੰਗ ਇਸ ਸੀਟ ਦੇ ਉੱਤੇ ਆਪ ਨਿੱਤਰਨਾ ਚਾਹੁੰਦੇ ਨੇ ਤਾਂ ਉਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਜਿਹੜੇ ਆ ਠੱਗਿਆ ਮਹਿਸੂਸ ਕਰ ਸਕਦੇ ਨੇ। ਅਜੇ ਤੱਕ ਤਾਂ ਇਹੀ ਕਿਆਸ ਰਾਈਆਂ ਨੇ ਕਿ ਭਾਰਤ ਭੂਸ਼ਣ ਆਸ਼ੂ ਨੂੰ ਗੱਜ ਵੱਜ ਕੇ ਇਸ ਸੀਟ ਤੋਂ ਲੜਾਇਆ ਜਾ ਸਕਦਾ ਆ। ਭਾਰਤ ਭੂਸ਼ਣ ਆਸ਼ੂ ਰਵਨੀਤ ਬਿੱਟੂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ ਵਾਲੇ ਸੀ ਔਰ ਹੁਣ ਹੋ ਸਕਦਾ ਹੈ ਕਿ ਉਹ ਇਸ ਇਲੈਕਸ਼ਨ ਦੇ ਵਿੱਚ ਉਹਨਾਂ ਦੇ ਖਿਲਾਫ ਐਮਪੀ ਦੀ ਚੋਣ ਲੜਨ। ਪਰ ਦੂਜੇ ਪਾਸੇ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਕਿਆਸਰਾਈਆਂ ਨੇ ਇੱਕ ਵੱਖਰੀ ਚਰਚਾ ਛੇੜ ਦਿੱਤੀ ਹੈ। ਖੈਰ, ਇਹ ਸਾਰਾ ਕੁਝ ਉਦੋਂ ਪ੍ਰਮਾਣ ਸਾਹਮਣੇ ਆਵੇਗਾ ਜਦੋਂ ਲਿਸਟ ਜਾਰੀ ਹੋਵੇਗੀ, ਪਰ ਫਿਲਹਾਲ ਇੱਥੇ ਵੀ ਕਿਤੇ ਭਾਰਤ ਭੂਸ਼ਣ ਆਸ਼ੂ ਨਾਲ ਬਲਕੌਰ ਸਿੰਘ ਸਿੱਧੂ ਵਾਲੀ ਨਾ ਹੋ ਜਾਵੇ, ਜਿਵੇਂ ਬਠਿੰਡਾ ਸੀਟ ਤੋਂ ਕਹਿੰਦੇ ਬਲਕੌਰ ਸਿੰਘ ਸਿੱਧੂ ਇਸ ਵੇਲੇ ਰਾਜਾ ਵੜਿੰਗ ਤੋਂ ਖਫਾ ਨੇ। ਉਹਨਾਂ ਦਾ ਸੂਤਰਾਂ ਮੁਤਾਬਕ ਕਹਿਣਾ ਆ ਕਿ ਪਰਿਵਾਰ ਦੇ ਨਾਲ ਗੇਮ ਖੇਡ ਕੇ ਰਾਜਾ ਵੜਿੰਗ, ਹਾਲਾਂਕਿ ਰਾਜਾ ਵੜਿੰਗ ਪਹਿਲਾਂ ਵੀ ਵੱਖ-ਵੱਖ ਸੀਟਾਂ ਤੋਂ ਗੇਮਾਂ ਖੇਡਦੇ ਰਹੇ ਨੇ, ਉਹ ਭਾਵੇਂ ਵਿਧਾਨ ਸਭਾ ਹੋਵੇ ਜਾਂ ਫਿਰ ਐਮਪੀ ਦੀ ਚੋਣ ਹੋਵੇ। ਖੈਰ, ਭਾਰਤ ਭੂਸ਼ਣ ਆਸ਼ੂ ਦੇ ਬਾਰੇ ਚ ਚਰਚਾ ਜਿਹੜੀ ਚੱਲਦੀ ਪਈ ਸੀ, ਉੱਥੇ ਹੀ ਰਾਜਾ ਵੜਿੰਗ ਇਸ ਸੀਟ ਦੇ ਉੱਤੇ ਆਉਂਦੇ ਨਜ਼ਰ ਆ ਰਹੇ ਨੇ, ਪਰ ਨਾਮ ਹੋਰ ਵੀ ਕਈ ਸਾਹਮਣੇ ਆ ਰਹੇ ਨੇ। ਗੱਲ ਕੀਤੀ ਜਾਵੇ ਗੁਰਦਾਸਪੁਰ ਸੀਟ ਦੀ ਤਾਂ ਪੈਂਦੀ ਸੱਟੇ ਸੀਈਸੀ ਦੀ ਮੀਟਿੰਗ ਦੇ ਵਿੱਚ ਰਾਜਸਥਾਨ ਫੋਨ ਖੜਕਾਇਆ ਗਿਆ। ਕਿਸ ਨੂੰ? ਸਾਬਕਾ ਜੇਲ੍ਹ ਮੰਤਰੀ ਨੂੰ, ਸਾਬਕਾ ਉਪ ਮੁੱਖ ਮੰਤਰੀ ਨੂੰ। ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਨੇ, ਉਹਨਾਂ ਨੂੰ ਫੋਨ ਲਗਾ ਦਿੱਤਾ ਗਿਆ ਔਰ ਉਹਨਾਂ ਨੂੰ ਪੈਂਦੀ ਸੱਟੇ ਕਹਿ ਦਿੱਤਾ ਗਿਆ ਕਿ ਤੁਸੀਂ ਗੁਰਦਾਸਪੁਰ ਤੋਂ ਚੋਣ ਲੜਨੀ ਹੈ, ਤਿਆਰ ਹੋ ਜਾਓ, ਆਪਣੇ ਹਲਕੇ ਦੇ ਵਿੱਚ ਪਹੁੰਚੋ। ਉਸ ਵੇਲੇ ਸੂਤਰਾਂ ਮੁਤਾਬਕ ਸੁਖਜਿੰਦਰ ਰੰਧਾਵਾ ਅੱਗਿਓਂ ਤਾਂ ਕੁਝ ਨਹੀਂ ਕਹਿ ਸਕੇ, ਪਰ ਫੋਨ ਕੱਟ ਕੇ ਸੂਤਰ ਦੱਸਦੇ ਨੇ ਕਿ ਇਸ ਤਰ੍ਹਾਂ ਜ਼ਰੂਰ ਕਿਹਾ ਗਿਆ ਕਿ ਜਿਹੜੀ ਗੇਮ ਮੈਂ ਖੇਡਦਾ ਸੀ, ਹੁਣ ਇਹ ਮੇਰੇ ਨਾਲ ਹੀ ਖੇਡ ਗਏ ਨੇ। ਖੈਰ, ਇਹ ਗੱਲਾਂ ਤਾਂ ਖੈਰ ਸੂਤਰਾਂ ਦੀਆਂ ਨੇ, ਪ੍ਰਮਾਣ ਨਹੀਂ ਦਿੱਤਾ ਜਾ ਸਕਦਾ, ਪਰ ਗੁਰਦਾਸਪੁਰ ਸੀਟ ਤੋਂ ਸੁਖਜਿੰਦਰ ਰੰਧਾਵਾ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਸੁਖਜਿੰਦਰ ਰੰਧਾਵਾ ਨੂੰ ਸਟਰੋਂਗ ਕੰਟੈਸਟੈਂਟ ਦੱਸਿਆ ਗਿਆ। ਸੁਖਜਿੰਦਰ ਰੰਧਾਵਾ ਨੂੰ ਇੱਕ ਤਾਕਤਵਰ ਉਮੀਦਵਾਰ ਦੇ ਤੌਰ ਦੇ ਉੱਤੇ ਉਭਾਰਿਆ ਗਿਆ। ਕਿਸ ਦੇ ਵੱਲੋਂ? ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਔਰ ਲੀਡਰ ਆਪੋਜੀਸ਼ਨ ਪ੍ਰਤਾਪ ਬਾਜਵਾ। ਹੁਣ ਪੰਜਾਬ ਦੀ ਕਾਂਗਰਸ ਦੇ ਇਹ ਵੱਡੇ ਲੀਡਰਾਂ ਨੂੰ ਕੋਈ ਪੁੱਛੇ, ਜੇ ਸੁਖਜਿੰਦਰ ਰੰਧਾਵਾ ਦਿੱਗਜ ਨੇ, ਜੇ ਸੁਖਜਿੰਦਰ ਰੰਧਾਵਾ ਤਾਕਤਵਰ ਨੇ, ਤਾਂ ਤੁਸੀਂ ਕੀ ਹੋ? ਪ੍ਰਤਾਪ ਬਾਜਵਾ ਕਿਉਂ ਐਮਪੀ ਦੀ ਇਲੈਕਸ਼ਨ ਦੇ ਵਿੱਚ ਨਹੀਂ ਲੜ ਰਹੇ? ਹਾਲਾਂਕਿ ਪ੍ਰਤਾਪ ਬਾਜਵਾ ਦਾ ਆਪਣਾ ਰਸੂਖ ਮਾਝੇ ਖੇਤਰ ਦੇ ਵਿੱਚ ਵਾਹਵਾ ਆ। ਪ੍ਰਤਾਪ ਬਾਜਵਾ ਮਾਝੇ ਖੇਤਰ ਦੇ ਵਿੱਚ ਖਾਸਾ ਦਬਦਬਾ ਰੱਖਦੇ ਨੇ, ਉਹ ਆਪ ਕਿਉਂ ਉਸ ਸੀਟ ਤੋਂ ਨਹੀਂ ਲੜ ਰਹੇ? ਕਿਉਂ ਪ੍ਰਤਾਪ ਸਿੰਘ ਬਾਜਵਾ ਸੁਖਜਿੰਦਰ ਰੰਧਾਵਾ ਨੂੰ ਮੇਨ ਗੇਮ ਪਲੇ ਵਿੱਚ ਲਿਆਉਣਾ ਚਾਹੁੰਦੇ ਪਏ ਨੇ? ਕਿਉਂ ਸੁਖਜਿੰਦਰ ਰੰਧਾਵਾ ਨੂੰ ਫੋਨ ਕੀਤਾ ਗਿਆ? ਜੇ ਫੋਨ ਕੀਤਾ ਗਿਆ ਤਾਂ ਸੰਭਾਵੀ ਤੌਰ ਦੇ ਉੱਤੇ ਜੇ ਸੀਨੀਅਰ ਪੰਜਾਬ ਕਾਂਗਰਸ ਦੇ ਲੀਡਰ ਉੱਥੇ ਮੌਜੂਦ ਸੀ ਤਾਂ ਉਹਨਾਂ ਦੇ ਕਹਿਣ ਤੇ ਕੀਤਾ ਗਿਆ ਹੋਵੇਗਾ, ਯਾਨੀ ਕਿ ਹਾਈ ਕਮਾਂਡ ਦੇ ਸਾਹਮਣੇ ਬੈਠ ਕੇ ਆਪ ਫੋਨ ਕਰਵਾਇਆ ਜਾ ਰਿਹਾ, ਕਿਉਂਕਿ ਸੁਖਜਿੰਦਰ ਰੰਧਾਵਾ ਕਹਿੰਦੇ ਆਪ ਇਸ ਗੱਲ ਦੇ ਉੱਤੇ ਅੜਨ ਲਈ ਤਿਆਰ ਨਹੀਂ ਸਨ। ਹਾਲਾਂਕਿ ਰਾਜਸਥਾਨ ਗਏ ਹੋਏ ਸਨ, ਰਾਜਸਥਾਨ ਦੀ ਚੋਣ ਪ੍ਰਕਿਰਿਆ ਦੇਖ ਰਹੇ ਸਨ, ਪਰ ਉਹਨਾਂ ਨੂੰ ਫੌਰੀ ਤੌਰ ਦੇ ਉੱਤੇ ਫੋਨ ਕਰਕੇ ਹਲਕੇ ਦੇ ਵਿੱਚ ਪਹੁੰਚਣ ਦੀ ਗੱਲ ਕਹਿ ਦਿੱਤੀ ਗਈ ਹੈ। ਯਾਨੀ ਕਿ ਲੱਗਦਾ ਪੰਜਾਬ ਦੇ ਸੀਨੀਅਰ ਲੀਡਰ ਆਪ ਸੁਖਜਿੰਦਰ ਰੰਧਾਵਾ ਨੂੰ ਤੰਗ ਨਹੀਂ ਕਰਨਾ ਚਾਹੁੰਦੇ ਸਨ, ਆਪ ਉਹਨਾਂ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ ਸਨ, ਇਸ ਵਾਸਤੇ ਪਾਰਟੀ ਹਾਈ ਕਮਾਂਡ ਤੋਂ ਕਹਾ ਦਿੱਤਾ। ਇਹ ਇਸੇ ਮਾਮਲੇ ਦੇ ਵਿੱਚ ਇੱਕ ਪੁਰਾਣਾ ਮਾਮਲਾ ਸਾਹਮਣੇ ਆ ਰਿਹਾ। ਕਹਿੰਦੇ ਸੁਖਜਿੰਦਰ ਰੰਧਾਵਾ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਚੋਣ ਲੜਵਾਉਣ ਵਾਸਤੇ ਇਸ ਤਰ੍ਹਾਂ ਕੀਤਾ ਸੀ। ਕੈਪਟਨ ਅਮਰਿੰਦਰ ਸਿੰਘ ਨੇ ਐਮਪੀ ਦੀ ਚੋਣ ਲੜੀ ਹੈ ਅੰਮ੍ਰਿਤਸਰ ਤੋਂ ਔਰ ਐਮਪੀ ਦੀ ਚੋਣ ਲੜਵਾਉਣ ਵਾਸਤੇ ਸੁਖਜਿੰਦਰ ਰੰਧਾਵਾ ਨੇ ਹਾਈ ਕਮਾਨ ਨੂੰ ਇਹ ਕਿਹਾ ਸੀ, ਸੂਤਰ ਦੱਸਦੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਫੋਨ ਕਰਕੇ ਕਿਹਾ ਜਾਵੇ ਕਿ ਇਸ ਸੀਟ ਤੋਂ ਇਲੈਕਸ਼ਨ ਲੜਨੀ ਹੈ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਉਸ ਵੇਲੇ ਮਨਾ ਕਰ ਰਹੇ ਸੀ ਕਿ ਉਹ ਸਿਰਫ ਪੰਜਾਬ ਦੀ ਸਰਕਾਰ ਤੱਕ, ਪੰਜਾਬ ਦੀ ਸਿਆਸਤ ਤੱਕ ਰਹਿਣਾ ਚਾਹੁੰਦੇ ਨੇ, ਪਰ ਹਾਈ ਕਮਾਨ ਨੂੰ ਕਹਿ ਕੇ ਫੋਨ ਕਰਵਾ ਦਿੱਤਾ ਗਿਆ ਔਰ ਅੰਮ੍ਰਿਤਸਰ ਹਲਕੇ ਤੋਂ ਐਮਪੀ ਦੀ ਇਲੈਕਸ਼ਨ ਕੈਪਟਨ ਅਮਰਿੰਦਰ ਸਿੰਘ ਲੜਦੇ ਨੇ। ਉਸ ਵੇਲੇ ਵੀ ਕਿਹਾ ਜਾਂਦਾ ਹੈ ਕਿ ਸੁਖਜਿੰਦਰ ਰੰਧਾਵਾ ਦੇ ਕਹਿਣ ਦੇ ਉੱਤੇ, ਉਹਨਾਂ ਦੇ ਵੱਲੋਂ ਮਸ਼ਵਰਾ ਦੇਣ ਤੋਂ ਬਾਅਦ ਇਹ ਫੈਸਲਾ ਜਿਹੜਾ ਉਹ ਲਿਆ ਗਿਆ ਸੀ। ਖੈਰ, ਇਹ ਗੱਲਾਂ ਅੱਡ ਨੇ, ਪਰ ਇਹਨਾਂ ਗੱਲਾਂ ਦੇ ਆਧਾਰ ਦੇ ਉੱਤੇ ਦੁਬਾਰਾ ਹੁਣ ਇਸੇ ਤਰ੍ਹਾਂ ਦਾ ਪ੍ਰੋਗਰਾਮ ਸਿਰਜਿਆ ਜਾ ਰਿਹਾ। ਸੁਖਜਿੰਦਰ ਰੰਧਾਵਾ ਨੂੰ ਰਾਜਸਥਾਨ ਫੋਨ ਖੜਕਾ ਦਿੱਤਾ ਗਿਆ ਔਰ ਉਹਨਾਂ ਨੂੰ ਫੌਰੀ ਤੌਰ ਦੇ ਉੱਤੇ ਹਲਕੇ 'ਚ ਪਹੁੰਚਣ ਦੀ ਨਸੀਹਤ ਦੇ ਦਿੱਤੀ ਗਈ ਹੈ। ਖੈਰ, ਹੋਰ ਵੀ ਥਾਵਾਂ ਦੇ ਉੱਤੇ ਚਰਚਾਵਾਂ ਬਣਦੀਆਂ ਪਈਆਂ ਨੇ। ਗੱਲਬਾਤ ਤਾਂ ਪ੍ਰਗਟ ਸਿੰਘ ਦੇ ਬਾਰੇ ਵੀ ਸਾਹਮਣੇ ਆ ਰਹੀ ਹੈ। ਕਹਿੰਦੇ ਕਿ ਸਰਦਾਰ ਪ੍ਰਗਟ ਸਿੰਘ ਹੁਣਾਂ ਨੂੰ ਵੀ ਫੋਨ ਕਰਵਾਇਆ ਗਿਆ। ਹਾਲਾਂਕਿ ਪ੍ਰਗਟ ਸਿੰਘ ਨੇ ਪਹਿਲਾਂ ਲੁਧਿਆਣਾ ਤੇ ਅਨੰਦਪੁਰ ਸਾਹਿਬ ਬਾਰੇ ਕਿਹਾ ਸੀ ਕਿ ਇਹਨਾਂ ਦੋਵਾਂ ਥਾਵਾਂ ਤੋਂ ਜੇ ਕਾਂਗਰਸ ਨੂੰ ਕੋਈ ਉਮੀਦਵਾਰ ਨਹੀਂ ਲੱਭਦਾ ਤੇ ਪ੍ਰਗਟ ਸਿੰਘ ਖੁਸ਼ੀ ਨਾਲ ਇਹਨਾਂ ਸੀਟਾਂ ਤੋਂ ਚੋਣ ਲੜਨ ਲਈ ਤਿਆਰ ਹੋ ਜਾਣਗੇ, ਦੋਵਾਂ ਦੇ ਵਿੱਚੋਂ ਕੋਈ ਵੀ ਦੇ ਦੇਣ। ਪਰ ਪ੍ਰਗਟ ਸਿੰਘ ਨੂੰ ਫੋਨ ਕਰਕੇ ਤੇ ਥਾਂ ਕੋਈ ਹੋਰ ਦੱਸ ਦਿੱਤੀ ਗਈ। ਦੱਸਿਆ ਜਾ ਰਿਹਾ ਕਿ ਕਿਸੇ ਹੋਰ ਥਾਂ ਤੋਂ ਪ੍ਰਗਟ ਸਿੰਘ ਨੂੰ ਲੜਾਉਣ ਦੀ ਤਿਆਰੀ ਕਾਂਗਰਸ ਕਰਦੀ ਪਈ ਸੀ, ਜਿਸ ਵਾਸਤੇ ਪ੍ਰਗਟ ਸਿੰਘ ਨੇ ਸੂਤਰਾਂ ਮੁਤਾਬਿਕ ਉਹਨਾਂ ਨੂੰ ਮਨਾ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਪਹਿਲਾਂ ਹੀ ਆਲਰੇਡੀ ਇਹ ਗੱਲਾਂ ਦੱਸ ਦਿੱਤੀਆਂ ਨੇ ਕਿ ਕਿਹੜੀਆਂ ਸੀਟਾਂ ਤੋਂ ਮੈਂ ਲੜ ਸਕਦਾ ਹਾਂ। ਖੈਰ, ਆਉਂਦੇ ਸਮੇਂ ਦੇ ਵਿੱਚ ਹੁਣ ਹਾਈ ਕਮਾਨ ਲਈ ਹੋਰ ਵੀ ਦੁਵਿਧਾ ਜਿਹੜੀ ਹੈ ਉਹ ਪੇਸ਼ ਆਉਣ ਲੱਗ ਗਈ ਹੈ, ਕਿਉਂਕਿ ਇਹਨਾਂ ਸੀਟਾਂ ਦੇ ਉੱਤੇ ਕਿਹਨੂੰ ਲੜਾਇਆ ਜਾਵੇਗਾ, ਇਹ ਫਿਲਹਾਲ ਇੱਕ ਵੱਖਰਾ ਸਵਾਲ ਬਣਿਆ ਹੋਇਆ। ਪਰ ਇਸ ਤਰ੍ਹਾਂ ਸੀਨੀਅਰ ਲੀਡਰ ਪੰਜਾਬ ਕਾਂਗਰਸ ਦੇ ਕਰ ਕਿਉਂ ਰਹੇ ਨੇ? ਇੱਥੇ ਵੀ ਇੱਕ ਨੈਰੇਟਿਵ ਸਾਹਮਣੇ ਆਉਂਦਾ। ਦਰਅਸਲ ਵਿਧਾਨ ਸਭਾ ਚੋਣਾਂ ਜਿਹੜੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਆ ਰਹੀਆਂ ਨੇ, ਉਹ ਹਰ ਇੱਕ ਨੂੰ ਨਜ਼ਰ ਆ ਰਹੀਆਂ ਨੇ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਉਮੀਦਵਾਰੀ ਲੈ ਕੇ ਤੇ ਜਿੱਤ ਹਾਸਲ ਕਰਨਾ ਚਾਹੁੰਦੇ ਨੇ ਲੱਗਦਾ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ। ਪ੍ਰਤਾਪ ਬਾਜਵਾ ਤਾਂ ਪਹਿਲਾਂ ਵੀ ਕਹਿੰਦੇ ਨੇ ਕਿ ਉਹਨਾਂ ਦਾ ਸੁਪਨਾ ਹੈ ਸੀਐਮ ਬਣਨ ਦਾ। ਪਹਿਲਾਂ ਵੀ ਉਹਨਾਂ ਨੇ ਦਾਅਵਾ ਕੀਤਾ ਕਿ ਉਹ ਸੀਐਮ ਬਣਦੇ ਬਣਦੇ ਰਹਿ ਗਏ, ਕਈ ਵਾਰ ਇਦਾਂ ਹੋਇਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਉਹ ਸੀਐਮ ਬਣਦੇ ਬਣਦੇ ਰਹਿ ਗਏ। ਇਹੋ ਜਿਹੀਆਂ ਕਈ ਗੱਲਾਂ ਪ੍ਰਤਾਪ ਬਾਜਵਾ ਨੇ ਸਾਂਝੀਆਂ ਕੀਤੀਆਂ ਨੇ, ਜਿਸ ਦੇ ਆਧਾਰ ਦੇ ਉੱਤੇ ਕਿਹਾ ਜਾ ਸਕਦਾ ਕਿ ਆਪਣੇ ਆਪ ਨੂੰ ਇਸ ਵੇਲੇ ਸਟਰੋਂਗ ਕੰਟੈਸਟੈਂਟ ਨਾ ਦੱਸ ਕੇ, ਪਾਰਟੀ ਹਾਈ ਕਮਾਂਡ ਦੇ ਸਾਹਮਣੇ ਇਹ ਦਾਅਵਾ ਕਰਕੇ ਕਿ ਬਾਕੀ ਦੇ ਲੀਡਰ ਬੜੇ ਸਟਰੋਂਗ ਨੇ ਵੱਖ-ਵੱਖ ਥਾਵਾਂ ਤੋਂ, ਇਹ ਇਹ ਕੋਸ਼ਿਸ਼ ਦੇ ਵਿੱਚ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਿਧਾਨ ਸਭਾ ਸੀਟ ਪ੍ਰੋਕਿਉਰ ਕੀਤੀ ਜਾ ਸਕੇ ਔਰ ਉਸ ਟਾਈਮ ਦੇ ਉੱਤੇ ਜਾ ਕੇ ਤੇ ਆਪਣੀ ਉਮੀਦਵਾਰੀ ਕਰਕੇ ਉਹ ਸੀਟ ਜਿੱਤੀ ਜਾ ਸਕੇ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਦਾ ਮਾਝੇ ਦੇ ਵਿੱਚ ਖਾਸਾ ਦਬਦਬਾ ਹੈਗਾ। ਖੈਰ, ਆਉਂਦੇ ਸਮੇਂ ਦੇ ਵਿੱਚ ਕੀ ਕੁਝ ਸਾਹਮਣੇ ਪੇਸ਼ ਆਵੇਗਾ, ਇਹ ਸਮਾਂ ਦੱਸਦਾ ਹੈ ਔਰ ਇਸ ਨੈਰੇਟਿਵ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਵੀ ਆਉਂਦਾ ਸਮਾਂ ਕਲੀਅਰ ਕਰ ਹੀ ਦੇਵੇਗਾ। ਪਰ ਪ੍ਰਤਾਪ ਸਿੰਘ ਬਾਜਵਾ ਅਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਸੀਈਸੀ ਦੀ ਮੀਟਿੰਗ 'ਚ ਜਾਂਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਫੋਨ ਕਾਲਸ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ। ਅੱਜ ਦੁਬਾਰਾ ਮੀਟਿੰਗ ਹੈ ਔਰ ਕਦੋਂ ਉਮੀਦਵਾਰੀਆਂ ਸਾਹਮਣੇ ਲਿਆਉਂਦੀਆਂ ਜਾਣਗੀਆਂ ਕਾਂਗਰਸ ਵੱਲੋਂ ਪੰਜਾਬ ਦੇ ਅੰਦਰ, ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.